ਕਥਾ 'ਚ ਅੱਜ ਦੇ ਸ਼ਬਦ ਦੀ ਵਿਚਾਰ ਗਉੜੀ ਕਬੀਰ ਜੀ। ਨਗਨ ਫਿਰਤ ਜੋ ਪਾਈਐ ਜੋਗ। ਨਗਨ ਫਿਰਤ ਦਾ ਅਰਥ ਹੁੰਦਾ ਹੈ ਨੰਗੇ ਫਿਰਦਿਆਂ। ਕਬੀਰ ਜੀ ਆਖਦੇ ਨੇ ਜੇ ਨੰਗੇ ਫਿਰਦਿਆਂ ਪਰਮਾਤਮਾ ਨਾਲ ਮਿਲਾਪ ਹੋ ਸਕਦਾ, ਬਨ ਕਾ ਮਿਰਗ ਮੁਕਤ ਸਭ ਰੋਗ, ਤਾਂ ਜੰਗਲ ਦਾ ਹਰੇਕ ਪਸ਼ੂ ਮੁਕਤ ਹੋ ਜਾਣਾ ਚਾਹੀਦਾ। ਜਿੰਨੇ ਜਾਨਵਰ ਨੇ ਸਾਰੇ ਨੰਗੇ ਪੈਰ ਨੇ, ਔਰ ਨਾ ਉਹਨਾਂ ਕੋਲ ਵਸਤਰ ਹੈ, ਨਾ ਉਹਨਾਂ ਕੋਲ ਪੈਰ ਨੂੰ ਪਾਉਣ ਜੁੱਤੀ ਹੈ, ਉਹਨਾਂ ਨੂੰ ਰੱਬ ਮਿਲਣਾ ਚਾਹੀਦਾ। ਕਿਆ ਨਾਗੇ ਕਿਆ ਬਾਧੇ ਚਾਮ, ਬਾਧੇ ਚਾਮ ਮ੍ਰਿਗ ਛਾਲਾ ਆਦਿਕ, ਚੰਮ ਸਰੀਰ ਤੇ ਪਹਿਨਿਆ। ਹੇ ਭਾਈ, ਤਦ ਤੱਕ ਨੰਗੇ ਰਿਹਾਂ ਕੀ ਸੌਰ ਜਾਣਾ ਹੈ, ਤੇ ਪਿੰਡੇ ਤੇ ਚੰਮ ਲਪੇਟਿਆਂ ਕੀ ਮਿਲ ਜਾਣਾ ਹੈ। ਸੋਚਣ ਵਾਲੀ ਗੱਲ ਹੈ। ਜਬ ਨਹੀਂ ਚੀਨਸ ਆਤਮ ਰਾਮ, ਜਦ ਤੱਕ ਤੂੰ ਪਰਮਾਤਮਾ ਨੂੰ ਨਹੀਂ ਪਛਾਣਦਾ, ਸਿਮਰਨ ਨਹੀਂ ਕਰਦਾ, ਮੂੰਡ ਮੁੰਡਾਏ ਜੋ ਸਿੱਧ ਪਾਈ। ਜੇ ਸਿਰ ਮਨਾਇਆ ਸਿੱਧੀ ਮਿਲ ਸਕਦੀ ਹੈ, ਮੁਕਤੀ ਭੇੜ ਨਾ ਗਈਆ ਕਾਈ। ਤਾਂ ਕਬੀਰ ਜੀ ਆਂਦੇ ਨੇ ਇਹ ਕੀ ਕਾਰਨ ਹੈ ਕੋਈ ਵੀ ਭੇਡ ਹੁਣ ਤੱਕ ਮੁਕਤ ਨਹੀਂ ਹੋਈ, ਉਹਦੇ ਸਰੀਰ ਤੋਂ ਤੇ ਹਰ ਵਾਰ ਉਂਦ ਲਾਹੀ ਜਾਂਦੀ, ਉਹਨੂੰ ਮੁੰਨਿਆ ਜਾਂਦਾ। ਬਿੰਦ ਰਾਖ ਜੋ ਤਰੀਏ ਭਾਈ, ਬਿੰਦ ਕਹਿੰਦੇ ਨੇ ਵੀਰਜ, ਰਾਖ ਸਾਂਭ ਕੇ, ਵੀਰਜ ਸਾਂਭਿਆ ਬਾਲ ਜਤੀ ਰਿਆਂ। ਕਬੀਰ ਜੀ ਆਖਦੇ ਨੇ ਹੇ ਭਾਈ, ਜੇ ਬਾਲ ਜਤੀ ਰਿਆਂ, ਭਾਵ ਕੁਆਰੇ ਰਹਿ ਕੇ ਬਿਨਾਂ ਵਿਆਹ ਕਰਾ ਕੇ ਸੰਸਾਰ ਸਮੁੰਦਰ ਤੋਂ ਤਰ ਸਕੀਦਾ ਹੈ, ਤੇ ਕਬੀਰ ਜੀ ਆਖਦੇ ਨੇ ਖੁਸਰੇ ਕਿਉਂ ਨਾ ਪਰਮਗਤ ਪਾਈ। ਤਾਂ ਖੁਸਰੇ ਨੂੰ ਕਿਉਂ ਮੁਕਤੀ ਨਹੀਂ ਮਿਲ ਜਾਂਦੀ? ਉਹ ਤੇ ਅਰਧ ਨਾਰੀ ਹੈ, ਅੱਧਾ ਸਰੀਰ ਔਰਤ ਦਾ ਅੱਧਾ ਮਰਦ ਦਾ। ਕਬੀਰ ਜੀ ਆਖਦੇ ਨੇ ਬਾਣੀ 'ਚ, ਸਵਾਲ ਵੀ ਹੈ ਤੇ ਜਵਾਬ ਵੀ ਹੈ, ਸ਼ੰਕੇ ਬਹੁਤ ਨੇ।